ਕਿਉਂਕਿ ਇਹਨਾਂ ਭੈਣਾਂ ਤੋਂ ਆਸ ਰੱਖਦੇ ਆ, ਸਾਨੂੰ ਤਾਂ ਨੰਗੀ ਸ਼ਾਨ। ਇਹ ਕਹਿੰਦੇ ਸਾਡੀ ਦੇਸ਼ ਦੀਆਂ ਇਹੋ ਸ਼ਾਨ ਆ ਤੇ ਕਹਿੰਦੇ ਧੀਆਂ ਬਚਾਓ, ਧੀਆਂ ਪੜ੍ਹਾਓ।
ਇੱਥੇ ਕੋਈ ਹੈ ਤੇ ਹੈ ਨਹੀਂ, ਤੇ ਇੱਥੇ ਪੰਜ ਵਜੇ ਤੱਕ ਬੋਲੀ ਜਾਓ, ਕੋਈ ਫਾਇਦਾ ਹੋਊਗਾ?
ਕੀ ਕਰਨੇ ਨੂੰ ਬਚਾਉਣੀਆਂ ਧੀਆਂ?
ਕੋਈ ਫਾਇਦਾ ਨਹੀਂ।
ਫਿਰ
ਬਲਾਤਕਾਰੀਆਂ ਦੇ ਵੱਸ ਪਾਉਣ ਨੂੰ?
ਮੈਂ ਵੀ ਇਹੀ ਕਿਸੇ ਅਗਲਾ ਪ੍ਰੋਗਰਾਮ ਜੋ ਹੋਣਾ
ਤੇ ਇਹਨਾਂ ਦੇ ਇਨਸਾਫ
ਆਹ ਦੇਖਦੇ ਆਪਾਂ।
ਜਾਂ ਮੀਟਿੰਗ ਤੋਂ ਫੈਟ ਆਪਣੀ ਦੀ ਹੈ ਨਾ, ਠੀਕ ਹੈ ਨਾ, ਜਦੋਂ ਅਸੀਂ ਮੀਟਿੰਗ ਵਾਲਾ ਡਿਸੀਜਨ ਕਰਾਂਗੇ ਹੋਰ ਕਰਕੇ ਪ੍ਰੋਗਰਾਮ
ਨਾ ਮਿਲਣੇ ਨੂੰ। ਕਿ ਸਾਡੀਆਂ ਨੰਗੀਆਂ ਪਰੀਆਂ ਨਾਲ ਇੰਨਾ ਧੱਕਾ ਜ਼ੁਲਮ ਹੋਇਆ ਆ, ਸੁਣਦਿਆਂ ਸੋਚਦਿਆਂ ਸਾਡੀ ਰੂਹ ਕੰਬਦੀ ਆ। ਪਰ ਜਿਹੜੇ ਸਾਡੇ ਗੁਰੂ ਗੋਬਿੰਦ ਸਿੰਘ ਜੀ, ਗੁਰੂ ਨਾਨਕ ਦੇਵ ਜੀ ਪੂਰਨਿਆਂ ਤੇ ਇਹਨਾਂ ਨੂੰ ਤੋਰ ਕੇ ਗਏ ਸੀਗੇ ਕਿ ਧੀਆਂ ਭੈਣਾਂ ਦੀ ਇੱਜ਼ਤ ਕਰਨੀ ਆ, ਉਹਨਾਂ ਦੀਆਂ ਇੱਜ਼ਤਾਂ ਨੂੰ ਸਾਂਭਣਾ ਆ, ਪਰ ਇਹ ਸਾਡੀਆਂ ਇੱਜ਼ਤਾਂ ਕੁਛ ਆਪਣੇ ਛੱਡੇ ਹੋਏ ਨਮਾਜ਼ੀਆਂ ਦੇ ਜ਼ਰੀਏ, ਕੁਛ ਸਮਾਜ ਦੇ ਵਿੱਚ ਨਸ਼ੇ ਵਰਗਾ ਕਲੰਕ ਲਿਆ ਕੇ ਉਹਨਾਂ ਦੇ ਜ਼ਰੀਏ, ਤੇ ਕੁਛ ਆਪਣੇ ਸਾਡੇ ਨਾਲ ਲੁੱਟ ਖਸੁੱਟਾਂ ਕਰਕੇ ਸਾਡੀਆਂ ਇੱਜ਼ਤਾਂ ਨੂੰ ਸੜਕਾਂ ਤੇ ਰੋਲ ਰਹੇ ਆ।
ਦੇ ਰਹੇ ਹਾਂ, ਆਪਣੀ ਆਪਣੀ ਯੂਨੀਅਨ ਨੂੰ ਤੇ ਬਚਾ ਕੇ ਰੱਖਣਾ ਹੈ। ਧੰਨਵਾਦ ਸਾਹਿਬ, ਤੁਸੀਂ ਬਜ਼ੁਰਗ ਹੋ ਗਏ ਹੋ, ਤੁਹਾਡੇ ਨਾਲ ਚੱਲਣ ਦਾ ਪਤਾ ਤੁਹਾਨੂੰ ਕੋਈ ਕੋਈ ਨਹੀਂ ਸੁਣਦਾ ਕਿਸੇ ਦੀ ਇੱਥੇ।
ਸੋ ਸਾਡੀ ਸਰਕਾਰ ਨੂੰ ਚੇਤਾਵਨੀ ਆ ਕਿ ਤੁਸੀਂ ਜਾਗਣਾ ਤੇ ਜਾਗ ਜਾਓ, ਜੇ ਨਹੀਂ ਜਾਗਣਾ ਤੇ ਲక్ష్ਮੀ ਬਾਈ ਤੇ ਮਾਈ ਭਾਗੋ ਬਣਨੇ ਨੂੰ ਦੇਰ ਨਹੀਂ ਲੱਗਣੀ। ਤੁਹਾਨੂੰ ਤੁਹਾਡੇ ਅੰਦਰਾਂ ਚੋਂ ਖਿੱਚ ਕੇ ਲਿਆ ਕੇ, ਜਿੱਦਾਂ ਤੁਸੀਂ ਸਾਨੂੰ ਸੜਕਾਂ ਤੇ ਰੋਲਦੇ ਆ, ਤੇ ਅਸੀਂ ਤੁਹਾਨੂੰ ਨਾ ਰੋਲਿਆ ਤੇ ਸਾਨੂੰ ਪੰਜਾਬ ਦੀਆਂ ਧੀਆਂ ਨਾ ਕਹਿਓ। ਪਿੱਟ ਸਿਆਪਾ ਕਰਨ ਲਈ ਆਪਣੇ ਬੱਚੇ ਛੱਡ ਕੇ ਆਪਣੇ ਘਰਾਂ ਚੋਂ, ਆਪਣੇ ਸਹੁਰੇ ਪਰਿਵਾਰ ਚੋਂ, ਸਾਡੇ ਕਈਆਂ ਦੇ ਸਹੁਰੇ ਮੰਜਿਆਂ ਨਾਲ ਲੱਗੇ ਆ, ਕਈਆਂ ਦੀਆਂ ਸੱਸਾਂ ਮੰਜਿਆਂ ਨਾਲ ਲੱਗੀਆਂ ਆ, ਕਈਆਂ ਦੇ ਘਰ ਵਾਲੇ ਮੰਜਿਆਂ ਨਾਲ ਲੱਗੇ ਆ। ਪਰ ਤੁਹਾਨੂੰ ਲੋਕਾਂ ਨੂੰ ਇਹਨਾਂ ਗੱਲਾਂ ਦੀ ਸ਼ਰਮ ਨਹੀਂ, ਕਿਉਂਕਿ ਤੁਹਾਡੇ ਨਾਲ ਕੁੱਤੇ ਵੀ ਹਜ਼ਾਰ ਹਜ਼ਾਰ ਦੇ ਬਿਸਕੁਟ ਖਾਂਦੇ ਆ। ਕਿਤੇ ਸਾਡੇ ਵਾਲੀ ਸਿਚੁਏਸ਼ਨ 'ਚ ਆ ਕੇ ਦੇਖੋ, ਤੁਹਾਡੀਆਂ ਅੱਖਾਂ ਖੁੱਲਣਗੀਆਂ। ਸਾਡੇ ਨਾਲ ਕੀ ਵਧੀਕੀਆਂ ਹੁੰਦੀਆਂ ਆ। ਪੱਚੀ ਪੈਸੇ ਦਾ ਸਾਨੂੰ ਦਿੰਦੇ ਨਮਕ ਦੇ ਸੈਂਪਲ ਦੇ, ਸੱਤਰ ਅੱਸੀ ਹਜ਼ਾਰ ਰੁਪਇਆ, ਲੱਖ ਰੁਪਇਆ ਡੇਂਗੂ ਦਾ ਇਲਾਜ ਚੱਲ ਰਿਹਾ ਇਹਨਾਂ ਦੇ ਹਸਪੀਟਲਾਂ 'ਚ, ਤੇ ਸਾਨੂੰ ਨਿਗੁਣਾ ਜਿਹਾ ਇੱਕ ਰੁਪਈਆ ਸਰਵੇ ਕਰਨ ਦਾ। ਡੁੱਬ ਕੇ ਮਰ ਜਾਣਾ ਚਾਹੀਦਾ ਇਹੋ ਜਿਹੀਆਂ ਸਰਕਾਰਾਂ ਨੂੰ। ਇਹਨਾਂ ਦਾ ਬਦਲਾਅ ਕਰਨਾ ਬਹੁਤ ਜ਼ਰੂਰੀ ਆ। ਧੰਨਵਾਦ ਮੇਰੇ ਭੈਣੋ ਤੇ ਭਰਾਵੋ, ਏਕਾ ਕਰੋ ਤੇ ਇਹਨਾਂ ਦਾ ਜਲੂਸ ਰੱਜ ਕੇ ਕੱਢੋ। ਜੈ ਜਨਤਾ, ਜੈ ਸੰਘਰਸ਼, ਜਿੱਤ ਲੈਣ ਦੇ ਲੋਕਾਂ ਦੀ।
ਅੱਜ ਪੈਨਸ਼ਨ ਦਾ ਜਿਹਾ ਸੀ ਪੈਂਡਿੰਗ ਪਿਆ ਜਿਹਾ ਕਿ ਉਹਨਾਂ ਦੇਣ ਤੋਂ ਮੁਨਕਰ ਹੈ ਜੋ ਉਹਨਾਂ ਦਾ ਇਸ ਤੋਂ ਪੈਨਸ਼ਨ ਜਿਹੜੇ ਹਣਗੇ ਸੀ ਸੋਲਾਂ ਤੋਂ ਲੈ ਕੇ ਹੁਣ ਤੱਕ ਆਪਣੇ ਰੱਬ ਨੂੰ ਪਿਆਰੇ ਹੋ ਗਏ। ਤੁਸੀਂ ਅੰਦਾਜ਼ਾ ਲਾਓ ਵੀਹ ਹਜ਼ਾਰ ਪਰਿਵਾਰਾਂ ਦੇ ਜਿਨ੍ਹਾਂ ਦੀਆਂ ਫੈਮਿਲੀ ਪੈਨਸ਼ਨ ਦੇ ਬਗੈਰ ਦੇ ਵਿੱਚ ਧੱਕੇ ਖਾਂਦੇ ਫਿਰਦਾ ਉਹਦਾ ਪਰਿਵਾਰ, ਉਹਦਾ ਕੌਣ ਜ਼ਿੰਮੇਵਾਰ ਹੈ? ਤੇ ਸਰਕਾਰ ਨੂੰ ਚਾਹੀਦਾ ਸੀ ਕਿ ਉਹਨਾਂ ਦੀਆਂ ਅਦਾਇਗੀਆਂ ਜਾਂ ਛੇਤੀ ਮੈਂ ਹੈਰਾਨਗੀਆਂ ਤੁਹਾਨੂੰ ਦੱਸਣਾ ਪਊਗਾ ਕਿ ਪੰਜਾਬ ਦੇ ਵਿੱਚੋਂ ਛੇ ਬੰਦੇ ਐਸੇ ਨੇ।
ਸਵਾਰੀ ਜੀ ਆਪ ਜਾ ਕੇ ਕਹੋ, ਇਸ ਤਰ੍ਹਾਂ ਤਾਂ ਪੁੱਠਾ ਹੀ ਰੱਖੋ।
ਬਜ਼ੁਰਗ ਜਿਨ੍ਹਾਂ ਨੇ ਅੰਤ ਵਿੱਚ ਹਾਈ
ਕੁਛ ਵੀ ਨਹੀਂ ਹੋਇਆ ਯਾਰ, ਤੇਰਾ ਬਿਆਸੀ ਸੌ ਕਦਮ ਹੀ ਹੋਏ ਨੇ, ਕੁਛ ਵੀ ਨਹੀਂ ਹੋਇਆ ਹਲੇ।
ਪੰਜਾਬ ਦੇ ਕੋਨੇ-ਕੋਨੇ ਤੋਂ ਪਹੁੰਚੇ ਹੋਏ ਮੇਰੇ ਭੈਣੋ ਤੇ ਵੀਰੋ,
ਚੱਲ ਚੱਲਦੇ ਚੱਲ।
ਅੱਜ ਅਸੀਂ ਉਹ ਭਗਵੰਤ ਮਾਨ ਜਿਹੜਾ ਆਪਣੇ ਆਪ ਨੂੰ ਬਹੁਤ ਵੱਡਾ ਇਨਕਲਾਬੀ ਗੱਲ ਕਰਦਾ ਹੁੰਦਾ ਸੀਗਾ, ਅੱਜ ਉਹਦੇ ਅਸੀਂ ਮੁੱਖ ਦਫ਼ਤਰ ਦੇ ਮੂਹਰੇ ਬੈਠੇ ਆ ਤੇ ਧੂਰੀ ਉਹ ਅੱਜ ਕਿੱਥੇ ਆ?
ਦੇ ਬਾਵਜੂਦ ਦੇਣ ਦੇ ਵੀ ਇਸ ਤੋਂ ਬਿਨਾਂ ਪਰਸੈਂਟ ਡੀਏ ਜੇ ਸਾਡਾ ਡੀਏ ਬਾਈ ਪਰਸੈਂਟ ਦੇ ਰਿਹਾ, ਉਹਨਾਂ ਨੂੰ ਰਹਿੰਦੇ ਨੇ,
ਉਹ ਦੇਖੇ ਆ ਕਿ ਆਪਣੀਆਂ ਧੀਆਂ ਭੈਣਾਂ ਨੂੰ ਜਿਨ੍ਹਾਂ ਦੀ ਉਹ ਗੱਲ ਕਰਦਾ ਹੁੰਦਾ ਸੀਗਾ ਵੀ ਸਭ ਤੋਂ ਜ਼ਿਆਦਾ ਧੱਕਾ ਤਾਂ ਇਹਨਾਂ ਕੰਟਰੈਕਟ ਵਾਲਿਆਂ ਨਾਲ ਹੋ ਰਿਹਾ
ਡਿਮਾਂਡੀ
ਗੁਲਜ਼ਾਰ ਨੂੰ ਬੁਲਵਾ ਦਈਏ।
ਆ, ਮਾਣ ਭੱਤਾ ਵਾਲੀਆਂ ਬੀਬੀਆਂ ਨਾਲ ਧੱਕਾ ਹੋ ਰਿਹਾ।
ਪੀਪੀ ਮੋੜ ਬਾਰੇ ਵੀ ਰਹਿ ਗਈਆਂ ਦੇ ਮਨ 'ਚ।
ਓਏ ਮੈਨੂੰ ਕਹਿੰਦਾ ਸੀ ਵੋਟਾਂ ਪਾਓ, ਓਏ ਆਉਂਦਾ ਹੀ ਤੁਹਾਨੂੰ ਮੈਂ ਘੱਟੋ ਘੱਟ ਜੀਣ ਜੋਗਾ ਕਹਿੰਦਾ ਤੁਹਾਨੂੰ ਮੈਂ ਭੱਤੇ ਦਊਂਗਾ। ਓਏ ਅੱਜ ਕਿੱਥੇ ਚਲੇ ਗਿਆ ਭਗਵੰਤ ਮਾਨ? ਦੇ ਸਿਆਪਾ ਕਰ ਲਾਈਆਂ ਇੱਥੇ।
ਤੁਹਾਡਾ ਸਾਢੇ ਛੇ
ਤੂੰ ਸੋਚ, ਤੂੰ ਸੋਚਦਾ ਸੀ, ਕਹਿੰਦਾ ਸੀਗਾ ਕਿ ਤਿੰਨ ਹਜ਼ਾਰ ਰੁਪਏ ਨਾਲ ਕੀ ਚੱਲਦਾ। ਤੂੰ ਅੱਜ ਦੱਸ, ਚਾਰ ਸਾਲ ਹੋ ਗਏ ਤੇਰੀ ਸਰਕਾਰ ਨੂੰ, ਤਿੰਨ ਹਜ਼ਾਰ ਨਾਲ ਇਹਨਾਂ ਦੇ ਚੁੱਲ੍ਹੇ ਚੱਲਦੇ ਆ?
ਠੀਕ ਆ ਜੀ।
ਓਏ ਸੌ ਰੁਪਏ ਦਿਹਾੜੀ ਪੈਂਦੀ ਆ ਇਹਨਾਂ ਦੀ, ਤੇ ਸਾਰਾ ਦਿਨ ਜਿਹੜੀਆਂ ਮਿੱਡੇ ਮੀਲ ਵਾਲੀਆਂ ਚੁੱਲ੍ਹੇ ਦੇ ਮੂਹਰੇ ਸੜਦੀਆਂ ਨੇ। ਉਹ ਸਾਡੀਆਂ ਆਸ਼ਾ ਵਰਕਰਾਂ ਦੀ ਗੱਲ ਕਰ ਲਓ ਤੁਸੀਂ, ਉਹ ਭੈਣਾਂ ਕੱਲੀ ਕੱਲੀ ਬਿਮਾਰੀ ਦਾ ਸਾਹਮਣਾ ਕਰਦੇ ਆ। ਤੁਹਾਨੂੰ ਜੋ ਤੁਹਾਡਾ ਕੋਈ ਬਿਮਾਰ ਹੁੰਦਾ ਨਾ, ਤੁਸੀਂ ਪੰਜਾਬ 'ਚ ਵੀ ਨਹੀਂ ਇਲਾਜ ਕਰਾਉਂਦੇ, ਦਿੱਲੀ ਨੂੰ ਬਾਹਰ ਨੂੰ ਭੱਜਦੇ ਆ। ਉਹ ਇਹ ਵਿਚਾਰੀਆਂ ਜਾ ਕੇ ਬਿਮਾਰੀ ਵਾਲੇ ਘਰ ਬਹਿੰਦੀਆਂ ਆ, ਤੇ ਤੁਸੀਂ ਸਰਵੇ ਦਾ ਕੀ ਦਿੰਦੇ ਆ? ਇੱਕ ਇੱਕ ਰੁਪਈਆ ਹੜਦੁਲ ਲਾਹਨਤ ਤੁਹਾਡੀ ਸੋਚ ਦੇ। ਉਹ ਅੱਗੇ ਦੇਖ ਤੂੰ, ਆਸ਼ਾ ਵਰਕਰਾਂ ਦੀ ਗੱਲ ਛੱਡ, ਤੂੰ ਅੱਗੇ ਦੇਖ। ਤੂੰ ਸਾਡੇ ਕਹਿੰਦਾ ਸੀ ਕੰਟਰੈਕਟ ਤੇ ਜਿਹੜੇ ਆ ਸਾਡੇ ਅੱਜ ਨੇ ਕੇਂਦਰ ਜਿਹੜੇ ਚੱਲਦੇ ਹੈਗੇ ਆਂਗਣਵਾੜੀ ਕੇਂਦਰ, ਉਹਨਾਂ ਨੂੰ ਤੂੰ ਕੀ ਦੇ ਰਿਹਾ ਅੱਜ ਤੱਕ? ਹੋਰ ਤਾਂ ਹੋਰ ਬੜੀ ਦੁੱਖ ਦੀ ਗੱਲ ਹੈ ਤੁਹਾਨੂੰ ਦੱਸਣੀ ਪੈਂਦੀ ਆ, ਭਗਵੰਤ ਮਾਨ ਦੇ ਇਲਾਕੇ ਵਾਲੇ ਸੁਣ ਲਓ। ਪੰਜਾਬ ਸਰਕਾਰ ਉੱਧਰ ਸਾਡੇ ਜਿਹੜੇ ਵਿੱਤ ਮੰਤਰੀ ਆ, ਇਹ ਵਾਅਦੇ ਕਰਦੇ ਆ ਕਿ ਅਸੀਂ ਰਿਕਾਰਡ ਕਾਇਮ ਕਰਤਾ ਵੇ ਆ ਕਿ ਜੀਐਸਟੀ ਦਾ। ਤੋ ਜੀਐਸਟੀ ਦਾ ਰਿਕਾਰਡ ਦੇਖੋ, ਆ ਜਿਹੜੀਆਂ ਸਾਡੀਆਂ ਮਿੱਡੇ ਮੀਲ ਵਾਲੀਆਂ ਭੈਣਾਂ ਸੀਗੀਆਂ, ਇਹਨਾਂ ਦੀ ਅੱਧੀ ਅੱਧੀ ਤਨਖਾਹ ਕੱਟ ਲਈ। ਤਨਖਾਹ ਬੜੀ ਸੀ, ਪੰਜ ਸੱਤ ਕਰੋੜ ਰੁਪਈਆ ਸੀ, ਕੱਟ ਲਈ, ਸਾਨੂੰ ਕੋਈ ਇਤਰਾਜ਼ ਨਹੀਂ ਆ। ਉਹ ਬਟ ਸ਼ਰਮ ਕਰ ਇਸ ਗੱਲ ਤੇ ਆ ਕੇ ਤੇ ਜਿਨ੍ਹਾਂ ਦੀ ਤਿੰਨ ਹਜ਼ਾਰ ਤਨਖਾਹ ਸੀ, ਉਹਨਾਂ ਚੋਂ ਵੀ ਅੱਧੀ ਕੱਟ ਲਈ, ਪੰਦਰਾਂ ਸੌ ਰੁਪਏ ਮਹੀਨਾ ਤਨਖਾਹ ਦਿੱਤੀ ਆ। ਸ਼ਰਮ ਆਉਣੀ ਚਾਹੀਦੀ ਆ ਤੈਨੂੰ। ਸੋ ਜ਼ਿਆਦਾ ਕੁਛ ਨਹੀਂ ਆ, ਜੇ ਬੰਦੇ ਨੂੰ ਸ਼ਰਮ ਚਾਹੇ ਹੋਵੇ ਨਾ, ਉਹ ਆਪਣੇ ਆਪ ਮਹਿਸੂਸ ਕਰਦਾ। ਜ਼ਿਆਦਾ ਕੁਛ ਨਹੀਂ ਕਹਿਣਾ ਸਾਥੀਓ, ਇੱਕ ਗਲਤੀ ਹੋਈ ਸੀ, ਦੁਬਾਰਾ ਰਿਪੀਟ ਨਹੀਂ ਕਰਾਂਗੇ। ਇਹਨਾਂ ਸ਼ਬਦਾਂ ਤੁਹਾਡੇ ਸਾਰੇ ਸਾਥੀਆਂ ਦਾ ਬਹੁਤ ਬਹੁਤ ਧੰਨਵਾਦ। ਪੰਜਾਬ ਸਰਕਾਰ ਮੁਰਦਾਬਾਦ, ਲਾਰੇਬਾਜ਼ ਮੁੱਖ ਮੰਤਰੀ ਮੁਰਦਾਬਾਦ, ਲੋਕਾਂ ਨੂੰ ਰੁਜ਼ਗਾਰ ਦੇਣ ਤੋਂ ਭੱਜਿਆ ਮੁੱਖ ਮੰਤਰੀ ਮੁਰਦਾਬਾਦ। ਧੰਨਵਾਦ ਸਾਥੀਓ।
ਕੋਈ ਮਿਡ ਡੇ ਮੀਲ ਚੋਂ ਕਿਸੇ ਨੇ ਕਰਨੀ ਗੱਲ? ਕਿਸੇ ਕਿਸੇ ਨਹੀਂ, ਮਿਡ ਡੇ ਮੀਲ ਚੋਂ। ਚਲੋ, ਅਹ, ਆਪਾਂ ਤਹਿਸੀਲਦਾਰ ਸਾਹਿਬ ਆਏ ਨੇ, ਉਹਨਾਂ ਨਾਲ ਸਾਥੀ ਪਿੱਛੇ ਗੱਲ ਕਰ ਰਹੇ, ਓਨਾ ਚਿਰ ਆਪਾਂ ਨਾਅਰੇਬਾਜ਼ੀ ਜਿਹੜੀ ਉਹ ਆਪਣੀ ਜਾਰੀ ਰੱਖਦੇ ਹਾਂ। ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਵਰਕਰਾਂ ਤੇ ਘੱਟੋ ਘੱਟ ਉਜਰਤਾਂ ਲਾਗੂ ਕਰੋ। ਮਾਣ ਭੱਤਾ ਵਰਕਰਾਂ ਤੇ ਘੱਟੋ ਘੱਟ ਉਜਰਤਾਂ ਲਾਗੂ ਕਰੋ। ਸਾਰੇ ਵਿਭਾਗਾਂ ਦੇ ਕੱਚੇ ਮੁਲਾਜ਼ਮ ਪੱਕੇ ਕਰੋ। ਸਾਰੇ ਵਿਭਾਗਾਂ ਦੇ ਕੱਚੇ ਮੁਲਾਜ਼ਮ ਪੱਕੇ ਕਰੋ। ਆਊਟਸੋਰਸ ਆਊਟਸੋਰਸ ਪ੍ਰਣਾਲੀ ਨੂੰ ਦਫਾ ਕਰੋ। ਆਊਟਸੋਰਸ ਪ੍ਰਣਾਲੀ ਨੂੰ ਦਫਾ ਕਰੋ। ਠੇਕਾ ਸਕੀਮਾਂ ਰੱਦ ਕਰੋ।
ਉਹ ਪਿੱਛੇ ਤਹਿਸੀਲਦਾਰ ਹੈਗਾ, ਨਾਲ ਜਾਓ ਨਾ ਤੁਸੀਂ ਪਿਛਲੇ ਪਾਸੇ।
ਸਾਥੀਓ, ਪੈਨਸ਼ਨ ਤੇ ਮੁਲਾਜ਼ਮ ਭੈਣੋ ਤੇ ਭਰਾਵੋ, ਜੋ ਸਾਡਾ ਅੱਜ ਦਾ ਫੈਸਲਾ ਸੀ, ਸਾਡਾ ਫੈਸਲਾ ਕੋਈ ਇਹ ਨਹੀਂ ਸੀਗਾ ਵੀ ਅਸੀਂ ਕੋਈ ਮੀਟਿੰਗ ਲੈ ਕੇ ਆਣੀ ਵੀ ਵਿੱਤ ਮੰਤਰੀ ਜਾਂ ਹੋਰ ਦੀ ਕਿਸੇ ਦੀ। ਸਾਡਾ ਇਹ ਪੱਕਾ ਤੌਰ ਤੇ ਫੈਸਲਾ ਸੀ ਵੀ ਅਸੀਂ ਉਹਨਾਂ ਦੇ ਦਫ਼ਤਰ ਦਾ ਜਾ ਕੇ ਘਿਰਾਓ ਕਰਨਾ ਹੈ। ਤੇ ਨਾਲ ਸਾਡਾ ਇਹ ਵੀ ਫੈਸਲਾ ਸੀ ਵੀ ਅੱਜ ਜੇ ਪੁਲਿਸ ਸਾਨੂੰ ਕਿਤੇ ਰੋਕੂਗੀ, ਬੈਰੀਕੇਡ ਲਾਊਗੀ, ਤਾਂ ਅਸੀਂ ਪੁਲਿਸ ਦੇ ਤਸੀਹੇ ਜਿਹੜੇ ਲੈਣ ਵਾਸਤੇ ਤਿਆਰ ਸੀਗੇ, ਉਹਨਾਂ ਦਾ ਜ਼ਬਰ ਝੱਲਣ ਵਾਸਤੇ ਤਿਆਰ ਸੀ। ਅਸੀਂ ਬੈਰੀਕੇਡ ਤੋੜਨੇ ਸੀਗੇ, ਸਾਡਾ ਫੈਸਲਾ ਸੀਗਾ। ਮੈਂ ਸਮਝਦਾ ਬਈ ਪੁਲਿਸ ਪ੍ਰਸ਼ਾਸਨ ਦੀ ਤੇ ਸਿਵਲ ਪ੍ਰਸ਼ਾਸਨ ਦੀ ਸਮਝਦਾਰੀ ਚੰਗੀ ਹੈ ਦੋਨਾਂ ਨੇ, ਕਿਉਂਕਿ ਉਹਨਾਂ ਦੇ ਹਿੱਤ ਵੀ ਸਾਡੇ ਹਿੱਤਾਂ ਦੇ ਨਾਲ ਜੁੜੇ ਹੋਏ ਨੇ ਤੇ ਉਹਨਾਂ ਨੇ ਰਸਤੇ ਨਹੀਂ ਰੋਕਾਂ ਲਾਈਆਂ। ਅਸੀਂ ਜੋ ਸਾਡਾ ਟੀਚਾ ਸੀ, ਅਸੀਂ ਉੱਤੇ ਪਹੁੰਚੇ ਹਾਂ। ਅਗਲਾ ਐਲਾਨ ਅਸੀਂ ਪਹਿਲਾਂ ਕਰਕੇ ਆ ਗਏ ਨੇ ਤੇ ਤਹਿਸੀਲਦਾਰ ਸਾਹਿਬ ਨੂੰ ਬੇਨਤੀ ਮਾੜੇ ਲਾਗੇ ਆ ਜਾਂਦਾ, ਤਹਿਸੀਲਦਾਰ ਸਾਹਿਬ ਆਏ। ਆ ਮੈਂ ਧਿਆਨ ਰੱਖੀ ਇੱਕ ਆ ਛੱਡੋ ਤੇ ਆ ਕੱਢੀ ਆ ਛੱਡੀ ਵਾਲੀ ਐਦਾਂ ਹੋ ਬੜੇ। ਤਹਿਸੀਲਦਾਰ ਸਾਹਿਬ, ਸਾਡਾ ਸੁਨੇਹਾ ਅਸੀਂ ਤੁਹਾਡੇ ਰਾਹੀਂ ਪੰਜਾਬ ਦੇ ਮੁੱਖ ਮੰਤਰੀ ਨੂੰ ਦੇਣਾ ਚਾਹੁੰਦੇ ਹਾਂ। ਤੁਸੀਂ ਇਹ ਉਹਨਾਂ ਨੂੰ ਦੱਸ ਦਿਓ ਬਈ ਇਹ ਬਹਿ ਯਾਰ ਬਈ ਕਿਆ ਹੋਏਗਾ ਬਈ ਪੰਜਾਬ ਦੇ ਸਾਢੇ ਸੱਤ ਲੱਖ ਮੁਲਾਜ਼ਮ ਤੇ ਪੈਨਸ਼ਨਰਾਂ ਦੇ ਪ੍ਰਤੀਨਿਧ ਕਰਦਾ ਸਾਂਝਾ ਫਰੰਟ ਜਿਹੜਾ ਹੈ, ਅੱਜ ਮੁੱਖ ਮੰਤਰੀ ਦੀ ਦਫ਼ਤਰ ਆ ਕੇ ਉਹਨਾਂ ਨੂੰ ਕਹਿਣ ਵਾਸਤੇ ਆਇਆ ਸੀ, ਉਹਨਾਂ ਨੂੰ ਪੁਕਾਰਨ ਵਾਸਤੇ ਆਇਆ ਸੀ ਤੇ ਤੁਸੀਂ ਪਿਛਲੇ ਪੰਜ ਸਾਲ ਤੋਂ ਮੁਲਾਜ਼ਮਾਂ ਤੇ ਪੈਨਸ਼ਨਰਾਂ ਨਾਲ, ਮਾਣ ਭੱਤੇ ਵਾਲਿਆਂ ਨਾਲ ਲਗਾਤਾਰ ਧੱਕਾ ਕਰ ਰਹੇ ਹੋ, ਤੁਸੀਂ ਅਨਿਆਏ ਕਰ ਰਹੇ ਹੋ। ਪੈਨਸ਼ਨ ਅੱਸੀ ਅੱਸੀ ਸਾਲ ਦੇ ਜਿਹੜੇ ਇਸ ਮੁਜ਼ਾਹਰੇ ਵਿੱਚ ਆਏ ਨੇ, ਉਹਨਾਂ ਦਾ ਪੇ ਕਮਿਸ਼ਨ ਦੀ ਰਿਕਮੈਂਡੇਸ਼ਨ ਦੇ ਬਾਵਜੂਦ ਦੋ ਪੁਆਇੰਟ ਉਨਾਹਠ ਲਾਗੂ ਨਹੀਂ ਕੀਤਾ ਜਾ ਰਿਹਾ। ਪੇ ਕਮਿਸ਼ਨ ਦੇ ਬਕਾਏ ਨਹੀਂ ਦਿੱਤੇ ਜਾ ਰਹੇ। ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰਨ ਵਾਲੀ ਪਾਲਿਸੀ ਅੱਜ ਤੱਕ ਦੇ ਇਤਿਹਾਸ ਤੋਂ ਸਾਰਿਆਂ ਨਾਲੋਂ ਮਾੜੀ ਪਾਲਿਸੀ ਹੈ। ਕੇਂਦਰ ਦੇ ਸਕੇਲ ਜਬਰੀ ਥੋਪੇ ਜਾ ਰਹੇ ਨੇ। ਸੋਲਾਂ ਪਰਸੈਂਟ ਮਹਿੰਗਾਈ ਭੱਤਾ ਸਾਨੂੰ ਘੱਟ ਮਿਲ ਰਿਹਾ ਹੈ ਤੇ ਪ੍ਰੋਬੇਸ਼ਨਲ ਪੀਰੀਅਡ ਦੇ ਤਿੰਨ ਸਾਲ ਦਾ ਲਾ ਕੇ ਸ਼ੋਸ਼ਣ ਕੀਤਾ ਜਾ ਰਿਹਾ ਹੈ। ਮਾਣ ਭੱਤਾ ਮੁਲਾਜ਼ਮ ਮਿਡ ਡੇ ਮੀਲ ਹੋਵੇ, ਆਸ਼ਾ ਹੋਵੇ, ਇਹਨਾਂ ਨੂੰ ਨਮੂਨੇ ਦੇ ਭੱਤੇ ਦੇ ਕੇ ਇਹਨਾਂ ਦੇ ਰੁਜ਼ਗਾਰ ਦੇ ਨਾਂ ਤੇ ਸ਼ੋਸ਼ਣ ਕੀਤਾ ਜਾ ਰਿਹਾ ਹੈ। ਉਲਟਾ ਸੈਂਟਰ ਸਕੇਲ ਥੋਪੇ ਹੋਏ ਨੇ ਤੇ ਦੋ ਸੌ ਰੁਪਇਆ ਜਜ਼ੀਆ ਟੈਕਸ ਤੋਂ ਜਬਰੀ ਵਸੂਲਿਆ ਜਾ ਰਿਹਾ ਹੈ। ਇਹ ਸਾਡਾ ਉਹਨਾਂ ਨੂੰ ਸੁਨੇਹਾ ਦੇ ਦਿਓ ਤੇ ਆਉਣ ਵਾਲਾ ਸੁਪਨਾ ਭੁੱਲ ਜਾਣ, ਲੋਕਾਂ ਨੇ ਇਹਨਾਂ ਨੂੰ ਰੋਲਣਾ, ਸੜਕਾਂ ਦੇ ਉੱਤੇ ਰੋਲਣਾ ਹੈ। ਤੇ ਨਾਲ ਹੀ ਅਸੀਂ ਅਗਲਾ ਪ੍ਰੋਗਰਾਮ ਉਲੀਕ ਦਿੱਤਾ ਹੈ
ਉਹਨਾਂ ਨੂੰ ਦੱਸ ਦਿਓ ਵੀ ਤੁਹਾਡਾ Punjab 'ਚ ਕੋਈ ਮੰਤਰੀ ਇੱਦਾਂ ਦਾ ਨਹੀਂ ਹੋਊਗਾ ਜਿਹਦੀ ਕੋਠੀ ਦਾ ਘਿਰਾਓ ਅਗਲੇ ਦਸੰਬਰ ਮਹੀਨੇ 'ਚ ਨਹੀਂ ਕਰਾਂਗੇ। ਸਾਰਿਆਂ ਦੀ ਕੋਠੀਆਂ ਦੇ ਮੋਹਰੇ ਜਾ ਕੇ, ਅਲੀਸ਼ਾਨ ਬੰਗਲਿਆਂ ਦੇ ਮੋਹਰੇ ਜਾ ਕੇ ਪਿੱਟ ਸਿਆਪਾ ਕਰਾਂਗੇ। ਸਾਡਾ ਸੁਨੇਹਾ ਦੇ ਦਿਓ। ਅਗਲਾ ਅਗਲਾ ਇੱਕ ਮਿੰਟ, ਅਗਲਾ ਸੁਨੇਹਾ ਸਾਡਾ ਇਹ ਵੀ ਦੇ ਦਿਓ, ਹੁਣ Punjab ਦੇ ਮੁਲਾਜ਼ਮ ਤੇ ਪੈਨਸ਼ਨ ਇੱਕ ਅੱਧੀ ਰੈਲੀ ਕਰਨ ਵਾਸਤੇ, ਇੱਕ ਦਿਨ ਦੀ ਰੈਲੀ ਕਰਨ ਵਾਸਤੇ ਨਹੀਂ ਆਉਣਗੇ। ਕਿਸਾਨੀ ਘੋਲਾਂ ਤੋਂ ਸੇਧ ਲਈ ਹੈ, ਹੁਣ ਅਣਮਿੱਥੇ ਸਮੇਂ ਦੇ ਧਰਨੇ ਇਹਨਾਂ ਦੇ ਘਰਾਂ ਦੇ ਮੂਹਰੇ ਚੱਲਣਗੇ ਤੇ ਕੇਂਦਰ ਬਣਾ ਕੇ ਲਾਵਾਂਗੇ, ਮੁੱਖ ਮੰਤਰੀ ਨੂੰ ਕੇਂਦਰ ਬਣਾਵਾਂਗੇ ਤੇ ਉਹਦੇ ਅੱਗੇ ਲਾਵਾਂਗੇ ਲਗਾਤਾਰ ਧਰਨੇ। ਇਹ ਸਾਡਾ ਸੁਨੇਹਾ ਦੇ ਦਿਓ। ਇਹ ਕਹਿ ਰਹੇ ਸੀ ਤਹਿਸੀਲਦਾਰ ਸਾਹਿਬ ਵੀ ਇੱਕ ਚਿੱਠੀ ਆ ਰਹੀ ਹੈ ਮੀਟਿੰਗ ਦੀ, ਉਹ ਮੀਟਿੰਗ ਦੀ ਚਿੱਠੀ ਆ ਰਹੀ ਹੈ ਵਿੱਤ ਮੰਤਰੀ ਨਾਲ, ਜਿਹਦੇ ਨਾਲ ਅਸੀਂ ਬਾਰਾਂ ਤੇਰਾਂ ਮੀਟਿੰਗਾਂ ਕਰ ਲਈਆਂ ਹੈ ਤੇ ਚਾਰ ਵਾਰ ਮੀਟਿੰਗ ਦੇਣ ਤੋਂ ਮੁੱਖ ਮੰਤਰੀ ਮੀਟਿੰਗਾਂ ਦੇ ਕੇ ਭੱਜਿਆ ਹੈ, ਤੇ ਜਿਹੜਾ ਭੱਜਿਆ ਉਹਨੂੰ ਭਰਤੀ ਅਸੀਂ ਪਾਤੀ ਤੇ ਲਗਾਤਾਰ ਹੁਣ ਪਾਣੀ ਹੈ। ਤੇ ਜਿਹੜੀ ਤੁਸੀਂ ਮੀਟਿੰਗ ਦੀ ਸਾਨੂੰ ਚਿੱਠੀ ਦੇ ਰਹੇ ਹੋ, ਉਹਦੇ ਤੇ ਸਾਂਝਾ ਫਰੰਟ ਵਿਚਾਰ ਲਊਂਗਾ ਬਾਅਦ ਚ ਵੀ ਮੀਟਿੰਗ ਜਾਣਾ ਨਹੀਂ ਜਾਣਾ, ਕੀ ਕਰਨਾ ਹੈ, ਇਹ ਸਾਂਝਾ ਫਰੰਟ ਬਾਅਦ ਚ ਵਿਚਾਰ ਲਊਂਗਾ। ਸਾਡੀ ਮੁੱਖ ਮੰਗ ਜਿਹੜੀ ਹੈ, ਮੁੱਖ ਮੰਤਰੀ ਸਾਡੇ ਨਾਲ ਬੈਠੇ, ਅੱਖ 'ਚ ਅੱਖ ਪਾ ਕੇ ਗੱਲ ਕਰੇ ਸਾਡੇ ਲੋਕਾਂ ਨਾਲ, ਤਾਂ ਅਸੀਂ ਮੀਟਿੰਗ ਕਰਾਂਗੇ ਉਹਦੇ ਨਾਲ, ਫਿਰ ਦੱਸਾਂਗੇ ਸੱਚਾ ਕੌਣ ਤੇ ਝੂਠਾ ਕੌਣ ਹੈ। ਇਸ ਕਰਕੇ ਤਹਿਸੀਲਦਾਰ ਸਾਹਿਬ ਤੁਹਾਨੂੰ ਬੇਨਤੀ ਕਰਦੇ ਹਾਂ, ਤੁਸੀਂ ਮੰਗ ਪੱਤਰ ਲੈ ਰਹੇ ਹੋ, ਤੁਸੀਂ ਆਪਣੇ ਵੱਲੋਂ ਕੁਝ ਕਹਿਣਾ ਚਾਹੁੰਦੇ ਹੋ, ਤੁਸੀਂ ਕਹੋ।
ਪੰਜਾਬ ਮੁਲਾਜ਼ਮ ਤੇ ਪੈਨਸ਼ਨਰ ਸਾਂਝਾ ਫਰੰਟ ਵੱਲੋਂ ਜੋ ਅੱਜ ਧੂਰੀ ਮਕਾਮ ਤੇ ਮੰਗ ਪੱਤਰ ਦਿੱਤਾ ਗਿਆ, ਉਹ ਮਾਣਯੋਗ ਡੀ ਸਾਹਿਬ ਦੇ ਰਾਹੀਂ ਅਸੀਂ Punjab ਸਰਕਾਰ ਤੱਕ ਪਹੁੰਚਦਾ ਕਰ ਦੇਵਾਂਗੇ। ਧੰਨਵਾਦ। ਮੀਟਿੰਗ ਸੰਬੰਧੀ ਸਾਡੇ ਐਸਡੀਐਮ ਸਾਹਿਬ ਦੇ ਵੱਲੋਂ ਗੱਲ ਕਰਕੇ ਉੱਪਰ ਤੁਹਾਨੂੰ ਜਿਹੜੀ ਮੀਟਿੰਗ ਦਵਾਈ ਜਾ ਰਹੀ ਹੈ, ਉਹਦਾ ਤੁਹਾਨੂੰ ਲੈਟਰ ਅਸੀਂ ਤੁਹਾਨੂੰ ਦੇ ਦਾਂਗੇ।
ਚਲੋ ਸਾਰੇ ਭੈਣਾਂ ਭਰਾਵਾਂ ਦਾ, ਮੁਲਾਜ਼ਮਾਂ ਦੇ।